ਸਤਿ ਸ਼੍ਰੀ ਅਕਾਲ, Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਗੱਲਬਾਤ ਕਰਨੀ ਹੈ One Nation One Election ਦੇ ਬਾਰੇ, ਕਿਉਂਕਿ ਕੇਂਦਰੀ ਮੰਤਰੀ ਮੰਡਲ ਦੇ ਵੱਲੋਂ ਇਸ ਜਿਹੜਾ ਕਾਨੂੰਨ ਹੈ, ਇਸ ਤੇ ਸਹਿਮਤੀ ਜਤਾਈ ਗਈ ਹੈ, ਇਹ ਪ੍ਰਸਤਾਵ ਲਿਆਂਦਾ ਗਿਆ ਹੈ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਇਹ ਪ੍ਰਸਤਾਵ ਸੌਂਪਿਆ ਵੀ ਗਿਆ ਹੈ, ਕਿਉਂਕਿ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਦੀ ਪ੍ਰਧਾਨਗੀ ਦੇ ਵਿੱਚ ਇਸ ਦੇ ਉੱਤੇ ਪਹਿਲਾਂ ਹੀ ਬਹਿਸ ਹੋ ਚੁੱਕੀ ਹੈ ਤੇ ਪਹਿਲਾਂ ਹੀ ਚਰਚਾ ਹੋ ਚੁੱਕੀ ਹੈ। ਸੋ ਹੁਣ ਫਾਈਨਲ ਟੱਚ ਦੇਣਾ ਬਾਕੀ ਹੈ, ਦੋਨੋਂ ਸਦਨਾਂ ਦੇ ਵਿੱਚ ਇਸ ਨੂੰ ਪ੍ਰਵਾਨਗੀ ਮਿਲਣੀ ਬਾਕੀ ਹੈ। ਪ੍ਰਸਤਾਵ ਮਨਜ਼ੂਰ ਹੋ ਗਿਆ ਹੈ ਤੇ ਉਸ ਤੋਂ ਬਾਅਦ ਇੱਕ ਜਿਹੜੀ ਨਵੀਂ ਚਰਚਾ ਹੈ, ਉਹ ਜ਼ਰੂਰ ਛਿੜ ਗਈ ਹੈ ਕਿ One Nation One Election ਕਿਵੇਂ ਸੰਭਵ ਹੋ ਸਕਦਾ ਹੈ, ਕਿਉਂਕਿ ਭਾਰਤ ਦੇ ਵਿੱਚ ਕਈ ਸੂਬੇ ਨੇ, 500 ਤੋਂ ਜ਼ਿਆਦਾ ਲੋਕ ਸਭਾ ਸੀਟਾਂ ਨੇ ਅਤੇ ਬਹੁਤ ਸੂਬੇ ਨੇ ਜਿਨ੍ਹਾਂ ਦੀਆਂ ਵਿਧਾਨ ਸਭਾ ਚੋਣਾਂ ਵੀ ਹੁੰਦੀਆਂ ਨੇ, ਜਿੱਥੇ ਜ਼ਿਮਨੀ ਚੋਣਾਂ ਵੀ ਹੁੰਦੀਆਂ ਨੇ। ਸੋ ਕਿਵੇਂ ਸੰਭਵ ਹੋ ਪਾਏਗਾ One Nation One Election? ਜੇ ਹੋਏਗਾ ਵੀ ਤਾਂ ਇਸ ਦੇ ਦੂਰਗਾਮੀ ਸਿੱਟੇ ਕੀ ਹੋਣਗੇ? ਅੱਜ ਅਸੀਂ ਗੱਲਬਾਤ ਇਸ ਮੁੱਦੇ ਦੇ ਉੱਤੇ ਕਰਨੀ ਹੈ। ਸਾਡੇ ਨਾਲ ਮੌਜੂਦ ਨੇ ਰਾਜਨੀਤਿਕ ਮਾਹਰ ਪ੍ਰੀਤਮ ਸਿੰਘ ਰੁਪਾਲ ਸਰ, ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ ਤੁਹਾਡਾ।
Sir, One Nation One Election ਜਿਹੜਾ ਪ੍ਰਸਤਾਵ ਹੈ, ਉਹ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਟੇਬਲ ਤੱਕ ਪਹੁੰਚ ਗਿਆ ਹੈ। ਅਗਲੇ ਸੈਸ਼ਨ 'ਚ ਹੋ ਸਕਦਾ ਹੈ ਇਹਦੇ ਤੇ ਬਹਿਸ ਸ਼ੁਰੂ ਹੋ ਜਾਏ ਤੇ ਇਹ ਜਿਹੜਾ ਬਿੱਲ ਹੈ ਉਹ ਬਣ ਜਾਏ, ਕਾਨੂੰਨ ਬਣ ਜਾਏ। ਕਿਵੇਂ ਸੰਭਵ ਹੋ ਸਕਦਾ ਹੈ ਭਾਰਤ ਵਰਗੇ ਮੁਲਕ ਦੇ ਵਿੱਚ One Nation One Election?
ਦੇਖੋ ਕਮਲਜੀਤ, ਇਹਦੇ ਵਿੱਚ ਦੋ ਗੱਲਾਂ ਨੇ। ਪਹਿਲੀ ਗੱਲ ਤਾਂ ਜੋ ਕੋਸ਼ਿਸ਼ ਬੀਜੇਪੀ ਦੀ ਅਗਵਾਈ ਵਾਲੀ ਜਿਹੜੀ ਐਨਡੀਏ ਸਰਕਾਰ ਨੇ ਕੀਤੀ ਹੈ ਕਿ ਇੱਕ ਕਮੇਟੀ ਬਣਾ ਦਿੱਤੀ ਗਈ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਦੀ ਅਗਵਾਈ ਦੇ ਵਿੱਚ, ਜਿਹਦੀਆਂ ਫਾਈਂਡਿੰਗਸ ਦੇ ਉੱਪਰ, ਸਿਫਾਰਸ਼ਾਂ ਦੇ ਉੱਪਰ ਕੈਬਨਿਟ ਨੇ ਜਿਹੜਾ ਹੈ ਇਹ ਪ੍ਰਵਾਨ ਕਰਤਾ ਕਿ ਠੀਕ ਹੈ, ਇਹਦੇ ਬਾਰੇ ਬਿੱਲ ਦਾ ਖਰੜਾ ਜਿਹੜਾ ਉਹ ਤਿਆਰ ਕੀਤਾ ਜਾਵੇ, ਜਿਹਦੀ ਸੰਭਾਵਨਾ ਹੈ ਕਿ ਆਉਣ ਵਾਲੇ ਸਰਦ ਰੁੱਤ ਦੇ ਸਮਾਗਮ ਦੇ ਵਿੱਚ, ਅਜਲਾਸ ਦੇ ਵਿੱਚ ਉਹ ਰੱਖਿਆ ਜਾਏਗਾ। ਦੂਜੀ ਗੱਲ, ਜਿਹੜਾ ਇਹਦਾ ਕਨਸੈਪਟ ਹੈ, ਇਹਦਾ ਸੰਕਲਪ ਹੈ, ਉਹ ਕੀ ਹੈ? ਤੇ ਉਹ ਤੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਜਿਵੇਂ ਬੀਜੇਪੀ ਦੀ ਨੀਤੀ ਹੈ, ਜਿੱਦਾਂ ਸ਼ੁਰੂ ਤੋਂ ਲੈ ਕੇ ਆ ਰਿਹਾ ਹੈ ਕਿ ਇੱਕ ਰਾਸ਼ਟਰ ਇੱਕ ਝੰਡਾ, ਇੱਕ ਰਾਸ਼ਟਰ ਇੱਕ ਰਾਸ਼ਨ ਕਾਰਡ, ਇੱਕ ਰਾਸ਼ਟਰ, ਸਾਰਾ ਕੁਝ ਹੀ ਰਾਸ਼ਟਰ ਦੇ ਨਾਲ ਜੋੜ ਕੇ ਜਿਹੜਾ ਸੁਪਰ ਨੈਸ਼ਨਲਿਜ਼ਮ ਜਿਹਨੂੰ ਆਪਾਂ ਕਹਿੰਦੇ ਆ, ਅੰਧ ਰਾਸ਼ਟਰਵਾਦ, ਇੱਕ ਉਹਨੂੰ ਉਸ ਪੱਧਰ ਤੇ ਜਿਹੜੀ ਲਿਜਾਣ ਦੀ ਗੱਲ ਚੱਲ ਰਹੀ ਹੈ। ਹੁਣ ਇਹ ਗੱਲ ਆ ਗਈ ਕਿ One Nation One Election. ਪਹਿਲੀ ਗੱਲ ਤਾਂ ਇਹ ਵੈਸੇ ਹੀ ਇਹ ਸੰਭਵ ਨਹੀਂ ਹੈ ਕਿਸੇ ਵੀ ਤਰੀਕੇ ਦੇ ਨਾਲ, ਜਿੱਦਾਂ ਤੁਸੀਂ ਆਪਣੀ ਭੂਮਿਕਾ ਦੇ ਵਿੱਚ ਗੱਲ ਕਹੀ ਹੈ। ਤੇ ਦੂਜੀ ਗੱਲ, ਹੁਣ ਇਹਦਾ ਕਾਨੂੰਨ ਬਣਨਾ ਬਿਲਕੁਲ ਵੀ ਸੰਭਵ ਨਹੀਂ ਹੈ, ਕਿਉਂਕਿ ਇਹਦੇ ਲਈ ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਜਿਹੜੀ ਹੈ 2/3 ਮੈਜੋਰਟੀ ਚਾਹੀਦੀ ਹੈ। ਹੁਣ ਮੌਜੂਦਾ ਐਨਡੀਏ ਕੋਲੇ 2/3 ਮੈਜੋਰਟੀ ਜਿਹੜੀ ਹੈ ਉਹ ਹੈ ਨਹੀਂ। ਇਹ ਆਪਾਂ ਬਾਅਦ ਚ ਗੱਲ ਕਰਦੇ ਹਾਂ। ਪਹਿਲਾਂ ਜਿਹੜਾ ਇਹ ਕਨਸੈਪਟ ਹੈ, ਇਹ ਕਿਉਂ ਸਾਡੇ ਦੇਸ਼ ਦੇ ਉੱਪਰ ਕਿਵੇਂ ਨਹੀਂ ਜਿਹੜਾ ਹੈ ਇਹ ਲਾਗੂ ਹੋ ਸਕਦਾ, ਇਹਦੇ ਜਿਹੜੇ ਕਾਰਨ ਕੀ ਨੇ। ਪਹਿਲੀ ਗੱਲ ਤਾਂ ਭਾਰਤ ਨੂੰ ਜਿਹੜਾ ਹੈ ਇਸ ਤਰ੍ਹਾਂ ਦਾ ਇੱਕ ਰਾਸ਼ਟਰ ਮਿਥਣਾ ਜਾਂ ਇੱਕ ਇਸ ਤਰ੍ਹਾਂ ਦਾ ਰਾਸ਼ਟਰ ਬਣਾ ਕੇ ਪੇਸ਼ ਕਰਨਾ, ਇਹੀ ਵੈਸੇ ਬਿਲਕੁਲ ਠੀਕ ਨਹੀਂ, ਕਿਉਂਕਿ ਭਾਰਤ ਕਈ ਰਾਸ਼ਟਰਾਂ ਦਾ ਇੱਕ ਸਮੂਹ ਹੈ। ਇਹ ਗੱਲ ਸਮਝ ਪੈ ਜਾਣੀ ਚਾਹੀਦੀ ਹੈ।
ਕੌਮਾਂ ਬਾਰੇ ਜਾਂ ਕੌਮੀਅਤਾਂ ਬਾਰੇ ਦੁਨੀਆ ਪੱਧਰ ਤੇ ਬਹੁਤ ਸਾਰੀ ਬਹਿਸ ਚੱਲ ਰਹੀ ਹੈ, ਚੱਲ ਚੁੱਕੀ ਹੈ, ਤੇ ਬਹੁਤ ਸਾਰੇ ਇਹਦੇ ਤੇ ਜਿਹੜੇ ਹੈਗੇ ਆ ਕਨਸੈਪਟ, ਬਹੁਤ ਸਾਰੀਆਂ ਡੈਫੀਨੀਸ਼ਨਜ਼, ਬਹੁਤ ਸਾਰੇ ਆਈਡੀਏ, ਬਹੁਤ ਸਾਰੀਆਂ ਵਿਚਾਰਧਾਰਾਵਾਂ ਇਹਦੇ ਤੇ ਆ ਚੁੱਕੀਆਂ ਨੇ ਪਹਿਲਾਂ ਹੀ। ਸੋ ਜਿੱਥੋਂ ਤੱਕ ਭਾਰਤ ਦਾ ਖਿਆਲ ਹੈ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੰਗਰੇਜ਼ ਨੇ ਆਪ ਜਾਂਦਿਆਂ ਜਾਂਦਿਆਂ ਜਿਹੜਾ ਸੀ ਇੱਕ ਇਸ ਤਰ੍ਹਾਂ ਦਾ ਜਿਹੜਾ ਭਾਰਤ ਉਹ ਇੱਥੇ ਇਹਨਾਂ ਨੂੰ ਸੌਂਪ ਗਏ, ਦੇ ਗਏ ਬਣਾ ਕੇ। ਜਦ ਕਿ ਪਹਿਲਾਂ ਸਾਨੂੰ ਪਤਾ ਹੈ ਕਿਤੇ ਪ੍ਰਿੰਸਲੀ ਸਟੇਟ ਸੀ, ਕਿਤੇ ਵੱਡੀਆਂ ਸਟੇਟ ਸੀ, ਕਿਤੇ ਚੁਣੀਆਂ ਹੋਈਆਂ ਸਰਕਾਰਾਂ ਸੀ, ਸਟੇਟ ਸੀ। ਇਸ ਤਰ੍ਹਾਂ ਦਾ ਜਿਹੜਾ ਸੀਗਾ ਜਿੱਥੋਂ ਆ ਕੇ ਈਸਟ ਇੰਡੀਆ ਕੰਪਨੀ ਨੇ ਇੱਥੇ ਕਬਜ਼ਾ ਕੀਤਾ, ਫਿਰ ਹੌਲੀ ਹੌਲੀ ਜਿਹੜਾ ਹੈ ਸਿੱਧਾ ਤੌਰ ਤੇ ਇਹ ਕਰਾਊਨ ਦੇ ਅੰਡਰ ਆ ਗਿਆ। ਹੁਣ ਦੇਖੋ, ਉੱਤਰੀ ਭਾਰਤ ਦਾ ਸੱਭਿਆਚਾਰ ਬਿਲਕੁਲ ਹੋਰ ਹੈ ਤੇ ਜਿਹੜਾ ਹੈਗਾ ਜਿਹਨੂੰ ਆਪਾਂ ਨਾਰਥ ਈਸਟ ਕਹਿੰਦੇ ਆ, ਤੇ ਉਹਦਾ ਬਿਲਕੁਲ ਸੱਭਿਆਚਾਰ ਹੋਰ ਹੈ, ਪੱਛਮ ਦਾ ਹੋਰ ਹੈ, ਦੱਖਣ ਦਾ ਬਿਲਕੁਲ ਹੋਰ ਹੈ। ਆਪਸ ਦੇ ਵਿੱਚ ਕੁਝ ਨਹੀਂ ਮਿਲਦਾ, ਭਾਸ਼ਾ ਨਹੀਂ ਕਿਤੇ ਮਿਲਦੀ, ਬਹੁਤ ਸਾਰੀਆਂ ਭਾਸ਼ਾਵਾਂ ਦਾ ਸਮੂਹ ਹੈ। ਬਾਕੀ ਸਾਡੇ ਸੰਵਿਧਾਨ ਦੇ ਵਿੱਚ ਬਿਲਕੁਲ ਸਪਸ਼ਟ ਲਿਖਿਆ ਹੈ ਕਿ ਜਿਹੜਾ ਭਾਰਤ ਹੈ ਉਹ ਜਿਹੜਾ ਹੈਗਾ ਯੂਨੀਅਨ ਆਫ ਸਟੇਟਸ ਹੈ। ਇਹਦਾ ਜਿਹੜਾ ਸਟੇਟਸ ਹੈ ਇੱਕ ਫੈਡਰਲ ਢਾਂਚਾ। ਹੁਣ ਫੈਡਰਲ ਢਾਂਚੇ ਦੇ ਵਿੱਚ ਜਿਹੜੀਆਂ ਫੈਡਰਲ ਸਟੇਟਸ ਨੇ ਸਾਡੀਆਂ, ਉਹ ਆਪਣੇ ਤਰੀਕੇ ਦੇ ਨਾਲ ਜਿਹੜੀਆਂ ਨੇ ਇਸ ਚੀਜ਼ ਨੂੰ ਲੈਣਗੀਆਂ। ਕਰੋ ਸੰਵਿਧਾਨ ਬਣਾਉਣ ਵੇਲੇ ਕਈ ਗੱਲਾਂ ਉਦੋਂ ਹੀ ਜਿਹੜੀ ਯੂਨਿਟਰੀ ਫਾਰਮ ਆਫ ਗਵਰਨਮੈਂਟ ਬਣਾ ਕੇ ਕੇਂਦਰ ਨੇ ਆਪਣੇ ਕੋਲ ਰੱਖ ਲਈਆਂ, ਤੇ ਪਰ ਜਦੋਂ ਤੋਂ ਬੀਜੇਪੀ ਦੀ ਅਗਵਾਈ ਵਾਲੀ ਇਹ ਸਰਕਾਰ ਬਣੀ ਹੈ ਤੇ ਵੱਧ ਤੋਂ ਵੱਧ ਹੋਰ ਜਿਹੜੇ ਅਧਿਕਾਰ ਆਪਣੇ ਹੱਥ 'ਚ ਲੈਣ ਦੀ ਕੋਸ਼ਿਸ਼ ਜਿਹੜੀ ਹੈ ਕੇਂਦਰ ਵੱਲੋਂ ਕੀਤੀ ਜਾ ਰਹੀ ਹੈ। 10 ਸਾਲ ਇਹ ਗੱਲ ਇਸ ਕਰਕੇ ਪੁੱਗ ਗਈ ਕਿ ਪਹਿਲੀ ਵਾਰੀ ਜਦੋਂ 2014 ਦੇ ਵਿੱਚ ਬੀਜੇਪੀ ਦੀ ਸਰਕਾਰ ਬਣੀ ਹੈ, ਉਦੋਂ ਨਵੀਂ ਨਵੀਂ ਬਣੀ ਸੀ, ਚਾਅ ਸੀ ਇੱਥੋਂ ਦੇ ਲੋਕਾਂ ਨੂੰ ਵੀ ਸੀ ਕਿ ਨਵੀਂ ਸਰਕਾਰ ਬਦਲੀ ਹੈ, ਪਹਿਲੀ ਵਾਰੀ ਇਦਾਂ ਦੀ ਆਈ ਹੈ, ਬਹੁਤ ਤਰੱਕੀ ਹੋਏਗੀ, ਬਹੁਤ ਕੁਝ ਕਰੇਗੀ। ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਜਿਹੜਾ ਹੈ ਇਹ ਅੰਧ ਰਾਸ਼ਟਰਵਾਦ ਵਾਲੇ ਪਾਸੇ ਜਿਹੜਾ ਹੈ ਵਧਾਇਆ ਗਿਆ ਸਾਰੇ ਮਾਮਲੇ ਨੂੰ, ਜਿਹਦੇ ਚ ਬਾਅਦ ਦੇ ਵਿੱਚ ਆ ਕੇ ਜਦੋਂ ਦੂਜੀ ਵਾਰੀ ਸੱਤਾ ਦੇ ਵਿੱਚ ਆਈ, ਬਹੁਤ ਜ਼ਿਆਦਾ ਮੈਜੋਰਿਟੀ ਦੇ ਵਿੱਚ ਆ ਗਈ। ਉਦੋਂ ਹੀ ਇਹ ਆਈਡੀਆ ਆਇਆ ਜਦੋਂ ਜ਼ਿਆਦਾ ਮੈਜੋਰਿਟੀ ਆ ਗਈ ਕਿ ਇਹ ਅਸੀਂ ਇਦਾਂ ਦਾ ਕਾਨੂੰਨ ਪਾਸ ਕਰਵਾ ਸਕਦੇ ਹਾਂ। ਜੋ ਧਾਰਾ 370 ਉਦੋਂ ਉਹ ਤੋੜ ਕੇ ਜੰਮੂ ਕਸ਼ਮੀਰ ਦਾ ਜਿਹੜਾ ਸੀਗਾ ਇੱਕ ਵੱਖਰੇ ਰਾਜ ਦਾ ਜਿਹੜਾ ਇੱਕ ਸਟੇਟਸ ਸੀ, ਉਹ ਤਾਂ ਖਤਮ ਕੀਤਾ ਹੀ, ਇੱਕ ਚੁਣੀ ਹੋਈ ਸਰਕਾਰ ਨੂੰ ਵੀ ਤੋੜਿਆ। ਤੇ ਹੁਣ ਜਿਹੜੀ ਜਿੱਥੇ ਸਥਿਤੀ ਹੈ ਜਿਹੜੀ ਜੋ ਇਸ ਵੇਲੇ ਹੈ, ਹੁਣ ਜਿਹੜੇ ਐਤਕੀ ਜਿਹੜੇ ਲੋਕ ਸਭਾ ਦੀਆਂ ਚੋਣਾਂ ਹੋਈਆਂ, ਉਹਦੇ 'ਚ ਉਹ ਇੱਛਤ ਜਿਹੜੇ ਨਤੀਜੇ ਸੀ ਜੋ ਬੀਜੇਪੀ ਦੇ ਜਾਂ ਐਨਡੀਏ ਦਾ ਆਪਾਂ ਕਹਿੰਦੇ ਹਾਂ ਅਲਾਈਜ਼, ਹੁਣ ਦੋ ਹੀ ਵੱਡੀਆਂ ਅਲਾਈਜ਼ ਨੇ ਉਹਦੀਆਂ, ਤੇ ਉਹ ਇੱਛਤ ਨਤੀਜੇ ਨਹੀਂ ਆਏ। 2/3 ਮੈਜੋਰਿਟੀ ਕਿਸੇ ਵੀ ਤਰੀਕੇ ਦੇ ਨਾਲ ਨਹੀਂ ਬਣਦੀ। ਜਿਵੇਂ ਤੁਸੀਂ ਕਿਹਾ ਕਿ ਕੁੱਲ 543 ਸੀਟਾਂ ਸਾਡੀਆਂ ਲੋਕ ਸਭਾ ਦੀਆਂ, ਤੇ ਲੋਕ ਸਭਾ ਦੇ ਵਿੱਚ ਇਸ ਵੇਲੇ ਜਿਹੜੀ ਸਟਰੈਂਥ ਹੈ ਐਨਡੀਏ ਦੀ, ਉਹ ਜਿਹੜੀ ਹੈਗੀ ਹੈ 93 ਦੀ ਹੈ ਤੇ ਇੰਡੀਆ ਗੱਠਜੋੜ ਦੀ ਸਟਰੈਂਥ 240 ਦੀ ਹੈ, ਉਹਦੇ ਨੇੜੇ ਹੈ। ਤੇ 2/3 ਵਾਸਤੇ ਘੱਟੋ ਘੱਟ 362 ਸੀਟਾਂ ਚਾਹੀਦੀਆਂ, 362 ਮੈਂਬਰਾਂ ਦੀ ਵੋਟ ਚਾਹੀਦੀ ਹੈ, ਤਾਂ ਉਹ ਕਾਨੂੰਨ ਪਾਸ ਹੋਊ। ਇਸੇ ਤਰ੍ਹਾਂ ਦੀ ਜਿਹੜੀ ਰਾਜ ਸਭਾ ਦੇ ਵਿੱਚ ਜਿਹੜੀ ਸਿਚੁਏਸ਼ਨ ਹੈ, ਰਾਜ ਸਭਾ ਦੇ ਵਿੱਚ ਹੁਣ ਇਸ ਵੇਲੇ ਮੌਜੂਦਾ, ਕਿਉਂਕਿ ਰਾਜ ਸਭਾ ਦੇ ਮੈਂਬਰ 2 ਸਾਲ ਬਾਅਦ ਰਿਟਾਇਰ ਹੁੰਦੇ ਰਹਿੰਦੇ ਆ, 234 ਜਿਹੜੇ ਮੈਂਬਰ ਨੇ ਮੌਜੂਦਾ, 234 ਸੀਟਾਂ ਨੇ, ਜਿਹਦੇ ਚੋਂ ਬਿੱਲ ਪਾਸ ਕਰਾਉਣ ਵਾਸਤੇ 2/3 ਵਾਸਤੇ 156 ਸੀਟਾਂ ਜਿਹੜੀਆਂ ਨੇ ਉਹ ਚਾਹੀਦੀਆਂ, ਤੇ ਐਨਡੀਏ ਕੋਲੇ 128 ਨੇ ਤੇ ਵਿਰੋਧੀ ਜਿਹੜਾ ਗੱਠਜੋੜ ਹੈ ਇੰਡੀਆ, ਉਹਦੇ ਕੋਲੇ 108 ਸੀਟਾਂ ਨੇ। ਸੋ ਇਸ ਤਰ੍ਹਾਂ ਦੀ ਸਿਚੁਏਸ਼ਨ ਹੈ। ਇਹਦੇ ਵਿੱਚ ਜਿਹੜੀ ਫਿਰ ਅੱਗੇ ਸੂਬੇ ਆ ਗਏ, ਸਟੇਟਸ ਆ ਗਈਆਂ, ਕੁੱਲ ਜਿਹੜੀਆਂ 28 ਚੁਣੀਆਂ ਹੋਈਆਂ ਵਿਧਾਨ ਸਭਾਵਾਂ ਨੇ, ਉਹਦੇ ਵਿੱਚੋਂ 19 ਦੇ ਵਿੱਚ ਜਿਹੜੀ ਹੈਗੀ ਆ ਐਨਡੀਏ ਦੀਆਂ ਸਰਕਾਰਾਂ ਨੇ ਜਾਂ ਉਹਨਾਂ ਦੇ ਅਲਾਈਜ਼ ਦੀਆਂ, ਹਨਾ, ਤੇ ਜਿਹੜੀਆਂ ਬਾਕੀ ਪਿੱਛੇ 8 ਦੇ ਵਿੱਚ ਜਿਹੜੀਆਂ ਇੰਡੀਆ ਗੱਠਜੋੜ ਦੀਆਂ ਸਰਕਾਰਾਂ ਨੇ ਤੇ ਇੱਕ ਦੇ ਵਿੱਚ ਵੱਖਰੀ ਹੋਰ ਸਰਕਾਰ ਹੈ। ਇਸ ਤਰ੍ਹਾਂ ਦੀ ਜਿਹੜੀ ਸਿਚੁਏਸ਼ਨ ਹੈ, ਤੇ ਕਿਉਂਕਿ ਇਹਦੇ ਵਿੱਚੋਂ ਘੱਟੋ ਘੱਟ 50 ਤੋਂ ਵੱਧ ਜਿਹੜੀਆਂ ਤੁਹਾਨੂੰ ਸੂਬਿਆਂ ਦਾ ਜਿਹੜਾ ਹੈਗਾ ਉਹ ਮਤੇ ਹੋਣੇ ਚਾਹੀਦੇ ਨੇ ਇਦਾਂ ਦਾ ਕਾਨੂੰਨ ਜਿਹੜਾ ਹੈਗਾ ਉਹਦੇ 'ਚ ਸੋਧ ਕਰਨ ਵਾਸਤੇ। 2/3 ਮੈਜੋਰਟੀ ਤੁਹਾਨੂੰ ਜਿਹੜੀ ਹੈ ਉੱਥੇ ਚਾਹੀਦੀ ਹੈ, ਸਿੰਪਲ ਮੈਜੋਰਟੀ ਨਾਲ ਇਹ ਬਿੱਲ ਪਾਸ ਹੋ ਨਹੀਂ ਸਕਦਾ ਕਿਉਂਕਿ ਸੰਵਿਧਾਨਕ ਬਿੱਲ ਨੇ। ਤੇ ਸੋ ਇਸ ਤਰ੍ਹਾਂ ਦੀ ਜਿਹੜੀ ਹੈ ਇਹ ਸਿਚੁਏਸ਼ਨ ਹੈ। ਹੁਣ ਜੇ ਆਪਾਂ ਦੇਖਿਆ ਜਾਵੇ, ਜਿੱਦਾਂ ਆਪਾਂ ਗੱਲ ਸ਼ੁਰੂ ਚ ਕੀਤੀ ਕਿ ਜੀਓਗ੍ਰਾਫਿਕਲੀ ਵੀ ਭਾਰਤ ਇੱਕ ਨਹੀਂ, ਕਿਤੇ ਪਹਾੜ ਨੇ, ਕਿਤੇ ਸਮੁੰਦਰ ਹੈ, ਕਿਤੇ ਰਾਜਸਥਾਨ ਦੇ ਵਿੱਚ ਰੇਗਿਸਤਾਨ ਹੈ, ਗੁਜਰਾਤ ਦਾ ਕੁਛ ਇਲਾਕਾ ਦਲਦਲ ਵਾਲਾ, ਹਾਂਜੀ, ਤੇ ਨਾਰਥ ਈਸਟ ਦੇ ਵਿੱਚ ਹੋਰ ਤਰ੍ਹਾਂ ਦੀ ਸਿਚੁਏਸ਼ਨ ਹੈ। ਤੇ ਕਿਹੜਾ ਮਹੀਨਾ ਮਿਥਿਆ ਕਰਨਗੇ ਉਹ ਚੋਣਾਂ ਵਾਸਤੇ ਤਾਂ ਕਿ ਸਾਰੇ ਦੇਸ਼ ਨੂੰ ਉਹ ਸੂਟ ਕਰਨ? ਤੇ ਦੂਸਰੀ ਗੱਲ ਜਿਹੜੀ ਤੁਸੀਂ ਸ਼ੁਰੂ ਚ ਕੀਤੀ ਸੀ ਕਿ ਜਦੋਂ ਭਾਰਤ ਆਜ਼ਾਦ ਹੁੰਦਾ 1947 ਦੇ ਵਿੱਚ ਜਾ ਕੇ, ਤੇ 1952 ਦੇ ਵਿੱਚ ਪਹਿਲੀਆਂ ਚੋਣਾਂ ਹੁੰਦੀਆਂ ਨੇ ਜਦੋਂ ਰਿਪਬਲਿਕ ਦੀਆਂ, ਜਦੋਂ ਇੰਡੀਆ ਰਿਪਬਲਿਕ ਬਣਦਾ। ਉਸ ਤੋਂ ਬਾਅਦ ਠੀਕ ਹੈ ਜਿੰਨੀਆਂ ਕੁ ਉਦੋਂ ਸੂਬੇ ਸੀਗੇ ਉਹਨਾਂ ਦੇ ਵਿੱਚ ਨਾਲ ਚੋਣਾਂ ਹੋ ਗਈਆਂ, ਪਰ ਬਾਅਦ ਦੇ ਵਿੱਚ ਸਿਚੁਏਸ਼ਨ ਬਦਲਦੀਆਂ ਰਹੀਆਂ। ਕੁਝ ਤਾਂ ਉਦੋਂ ਬਾਅਦ ਜਿਹੜੀਆਂ ਸਟੇਟਸ ਮਰਜ ਹੋਈਆਂ, ਕੁਝ ਨਵੇਂ ਸੂਬੇ ਬਣੇ, ਜਿਵੇਂ 1966 ਦੇ ਵਿੱਚ ਜਿਹੜੀ ਪੰਜਾਬ ਦੀ ਬਾਈਫਰਕੇਸ਼ਨ, ਰਾਦਰ ਟਰਾਈਫਰਕੇਸ਼ਨ ਹੋਈ, ਕੁਝ ਹਿੱਸੇ ਹਿਮਾਚਲ ਨਾਲ ਜੋੜ ਤੇ ਹਰਿਆਣਾ ਵੱਖਰਾ ਸੂਬਾ ਬਣ ਗਿਆ, ਤੇ ਫਿਰ ਉੱਥੇ ਵੀ ਵਿਧਾਨ ਸਭਾ ਦੀ ਲੋੜ ਸੀ। ਸੋ ਇਹ ਕਦੇ ਵੀ ਇਦਾਂ ਪੋਸੀਬਲ ਜਿਹੜਾ ਹੋ ਹੀ ਨਹੀਂ ਸਕਦਾ ਇਹ, ਕਿਉਂਕਿ ਇਹ ਵੱਖਰੀਆਂ ਵੱਖਰੀਆਂ ਇਸੇ ਕਰਕੇ ਹੋ ਗਈਆਂ। ਫਿਰ ਕਾਂਗਰਸ ਵੇਲੇ ਇੱਕ ਜਿਹੜਾ ਕਾਂਗਰਸ ਦਾ ਆਪਣਾ ਸਟਾਈਲ ਸੀ ਕਿ ਜਿੱਥੇ ਉਹਨਾਂ ਨੂੰ ਸੂਤ ਨਹੀਂ ਬੈਠਦੀ ਸਰਕਾਰ, ਉੱਥੇ ਰਾਸ਼ਟਰਪਤੀ ਰਾਜ ਲਾਗੂ ਕਰ ਦਿਓ, ਕੋਈ ਨਾ ਕੋਈ ਬਹਾਨਾ ਬਣਾ ਕੇ ਜਿਹੜੀ ਹੈ ਵਿਧਾਨ ਸਭਾ ਅਸੈਂਬਲੀ ਉਹਨੂੰ ਭੰਗ ਕਰ ਦਿਓ, ਤੇ ਉੱਥੇ ਫਿਰ ਨਵੀਂ ਚੋਣ ਜਦੋਂ ਹੋਣੀ ਆ ਉਹਦੀ ਤਰੀਕ ਲੋਕ ਸਭਾ ਨਾਲ ਜੁੜਨੀ ਨਹੀਂ। ਇਹ ਗੱਲ ਤੇ ਹੁਣ ਇਹ ਕਿਵੇਂ ਕਰਨਗੇ ਪ੍ਰੈਕਟੀਕਲੀ? ਜਿਹੜੀ ਗੱਲ ਜਿਹੜੀ ਕਾਂਗਰਸ ਨੇ ਕਹੀ ਨਾ, ਮੱਲਿਕਾਰਜੁਨ ਖੜਗੇ ਨੇ, ਕਿ ਇਹ ਗੱਲ ਵਿਹਾਰਕ ਨਹੀਂ ਹੈ, ਇਹ ਗੱਲ ਬਿਲਕੁਲ ਉਹਦੀ ਸਹੀ ਹੈ, ਇਹ ਵਿਹਾਰਕ ਹੋ ਹੀ ਨਹੀਂ ਸਕਦੀ। ਫਰਜ਼ ਕੀਤਾ ਕੋਲੀਸ਼ਨ ਸਰਕਾਰ ਆ ਜਾਂਦੀ ਹੈ ਪਾਰਲੀਮੈਂਟ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਕੋਲੀਸ਼ਨ ਸਰਕਾਰਾਂ ਪਹਿਲਾਂ ਆਉਂਦੀਆਂ ਰਹੀਆਂ ਨੇ, ਕਈ ਵਾਰੀ ਕਿਸੇ ਦੇ ਮਤਭੇਦ ਹੋ ਗਏ, ਉਹਨੇ ਜਿਹੜਾ ਸੀ ਵਾਪਸ ਲੈ ਲਈ ਹਮਾਇਤ ਤੇ ਸਰਕਾਰ ਟੁੱਟ ਗਈ। ਤੇ ਹੁਣ ਕੇਂਦਰ ਜੇ ਲੋਕ ਸਭਾ ਟੁੱਟ ਜਾਂਦੀ ਹੈ ਤਾਂ ਉਹਦੀ ਉਸ ਤੋਂ ਬਾਅਦ ਉਦੋਂ ਹੀ ਮਿਥਣੀ ਪੈਂਦੀ ਹੈ ਅਗਲੀ ਚੋਣ ਲੋਕ ਸਭਾ ਦੀ, ਤੇ ਉਦੋਂ ਤੱਕ ਜਿਹੜਾ ਪਿਛਲਾ ਪ੍ਰਧਾਨ ਮੰਤਰੀ ਉਹ ਕੰਟੀਨਿਊ ਕਰਦਾ। ਤੇ ਇਹ ਤਾਂ ਹੋ ਨਹੀਂ ਸਕਦਾ ਕਿ ਉੱਥੇ ਰਾਸ਼ਟਰਪਤੀ ਰਾਜ 6 ਮਹੀਨੇ ਲਈ, ਸਾਲ ਲਈ ਹੋ ਜਾਊਗਾ, ਲਾਗੂ ਹੋ ਜਾਊਗਾ। ਹਾਂਜੀ, ਫਿਰ ਕੀ ਜੇ ਫਰਜ਼ ਕੀਤਾ 2 ਸਾਲ ਬਾਅਦ, 2.5 ਸਾਲ ਬਾਅਦ ਜਿਹੜੀ ਪਾਰਲੀਮੈਂਟ ਭੰਗ ਹੋ ਜਾਂਦੀ ਹੈ, ਲੋਕ ਸਭਾ ਭੰਗ ਹੋ ਜਾਂਦੀ ਹੈ, ਕੀ ਫਿਰ ਜਿਹੜੇ ਸੂਬਿਆਂ ਦੀਆਂ ਚੁਣੀਆਂ ਹੋਈਆਂ 5 ਸਾਲ ਦੀਆਂ ਸਰਕਾਰਾਂ ਸਾਰੀਆਂ ਉਹਨਾਂ ਨੂੰ ਵੀ ਭੰਗ ਕਰਕੇ ਦੁਬਾਰਾ ਚੋਣਾਂ ਕਰਾਉਣਗੇ? ਇਹ ਕਿਵੇਂ ਜਿਹੜਾ ਪ੍ਰੈਕਟੀਕਲ ਹੋ ਸਕਦਾ? ਜਾਂ ਕਿਸੇ ਸੂਬੇ ਦੇ ਵਿੱਚ ਫਰਜ਼ ਕੀਤਾ ਜੇ ਹੁਣ ਇਹ ਕਹਿੰਦੇ ਆ ਕਿ ਅਸੀਂ 2029 ਤੋਂ ਇਹ ਲਾਗੂ ਕਰ ਦਿਆਂਗੇ, ਬੀਜੇਪੀ ਦੇ ਲੀਡਰਾਂ ਦੇ ਇਹੀ ਬਿਆਨ ਆ ਰਹੇ ਨੇ ਨਾ ਕਿ ਅਸੀਂ ਲਾਗੂ ਕਰ ਦਿਆਂਗੇ 2029 ਤੋਂ। 2029 ਤੋਂ ਮੈਨੂੰ ਦੱਸੋ ਵੀ ਜਿੱਥੇ ਫਰਜ਼ ਕੀਤਾ ਪੰਜਾਬ ਦੇ ਵਿੱਚ 2022 ਚ ਚੋਣਾਂ ਹੋਈਆਂ, 2027 ਚ ਹੋਣੀਆਂ ਨੇ।
ਬਿਲਕੁਲ।
ਕੀ ਉਹ 2027 ਤੋਂ ਬਾਅਦ 2 ਸਾਲ ਵੇਟ ਕਰਨਗੇ ਕਿ 29 ਚ ਅਸੀਂ ਇਕੱਠੀ ਕਰਾਉਣੀ ਹੈ, ਹੋਰ ਵਧੇਗੀ? ਇਹ ਸੰਵਿਧਾਨਕ ਤੌਰ ਤੇ ਬਹੁਤ ਵੱਡਾ ਇੱਕ ਕ੍ਰਾਈਸਿਸ ਆ ਜਾਏਗਾ, ਕੋਈ ਪੋਸੀਬਲ ਹੀ ਨਹੀਂ। ਇਸ ਕਰਕੇ ਸੰਵਿਧਾਨ ਦੇ ਵਿੱਚ ਹੁਣ ਤਾਂ ਇਹ ਕਹਿੰਦੇ ਨਾ ਕਿ ਦੋ ਤਰਮੀਮਾਂ ਕਰਾਉਣੀਆਂ ਪੈਣਗੀਆਂ। ਇੱਕ ਸਾਡੀ ਤਰਮੀਮ ਹੈ ਜਿਹੜੀ ਉਹ ਲੋਕ ਸਭਾ ਤੇ ਵਿਧਾਨ ਸਭਾਵਾਂ ਦੀਆਂ ਚੋਣਾਂ ਵਾਸਤੇ ਹੋਏਗੀ, ਦੂਜੀਆਂ ਲੋਕਲ ਬਾਡੀਜ਼ ਵਾਸਤੇ ਹੋਏਗੀ, ਜਿਹਦੇ 'ਚ ਵਿਦਇਨ 100 ਡੇਜ਼ ਉਹ ਕਰਾਉਣੀਆਂ ਜ਼ਰੂਰੀ ਹੋਣਗੀਆਂ, ਪੰਚਾਇਤਾਂ ਦੀਆਂ, ਪੰਚਾਇਤ ਸਮਿਤੀਆਂ ਦੀਆਂ, ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਤੇ ਮਿਊਨਿਸਪਲ ਕਮੇਟੀਆਂ, ਕਾਰਪੋਰੇਸ਼ਨਾਂ ਦੀਆਂ। ਤੇ ਪਰ ਇਹਦੇ 'ਚ ਹੋਰ ਕਿੰਨੀਆਂ ਅਮੈਂਡਮੈਂਟ ਕਰਨੀਆਂ ਪੈਣਗੀਆਂ, ਇਹ ਤੁਸੀਂ ਹਿਸਾਬ ਲਾ ਲਓ ਵੀ ਕਿੱਦਾਂ ਪ੍ਰੈਕਟੀਕਲ ਹੋਏਗਾ। ਤੇ ਪਰ ਇਹ ਹੈ ਵੀ ਹੁਣ ਇੱਕ ਸ਼ੋਸ਼ਾ ਛੱਡਿਆ ਗਿਆ ਵਧੀਆ, ਤੇ ਬੀਜੇਪੀ ਨੂੰ ਗੱਲਾਂ ਕਈ ਥਾਂ ਤੇ ਸੂਟ ਕਰਦੀਆਂ, ਜਿੱਥੇ ਕਿਤੇ ਉਹਨਾਂ ਦੀ ਉਹ ਪਹਿਲੀ ਵਿਚਾਰਧਾਰਾ ਵਨ ਨੇਸ਼ਨ ਵਾਲੀ ਜਿੱਥੇ ਜਾ ਕੇ ਖੜਦੀ ਹੈ ਜਾਂ ਅੰਧ ਰਾਸ਼ਟਰਵਾਦ ਵਾਲੀ। ਅੰਧ ਰਾਸ਼ਟਰਵਾਦੀਆਂ ਨੂੰ ਇਹ ਗੱਲ ਕਿਉਂਕਿ ਇੰਨੀ ਤਾਂ ਸਮਝ ਹੈ ਨਹੀਂ, ਕੋਈ ਸਟੱਡੀ ਨਹੀਂ ਕਰਦੇ, ਖੁਦ ਇਹਨਾਂ ਦੇ ਲੀਡਰ ਨਹੀਂ ਸਟੱਡੀ ਕਰਦੇ, ਤੇ ਉਹ ਫਿਰ ਚੱਲੀ ਜਾਊਗੀ। ਜਿਹੜੀਆਂ ਹੁਣ 4 ਵਿਧਾਨ ਸਭਾਵਾਂ ਦੀਆਂ ਚੋਣਾਂ ਹੋਣੀਆਂ, ਉੱਥੇ ਇਸ ਨੂੰ ਪ੍ਰਚਾਰੀ ਜਾਣਗੇ, ਦੇਖੋ ਜੀ ਅਸੀਂ ਤਾਂ ਨਵਾਂ ਸਿਲਸਿਲਾ ਲੈ ਕੇ ਆ ਰਹੇ ਹਾਂ। ਮੈਨੂੰ ਕੋਈ ਗੱਲ ਦੀ ਸਮਝ ਨਹੀਂ ਆਉਂਦੀ ਕਿ ਰਾਮਨਾਥ ਕੋਵਿੰਦ ਬਹੁਤ ਸਿਆਣੇ ਆਗੂ ਨੇ, ਸਾਡੇ ਰਾਸ਼ਟਰਪਤੀ ਰਹੇ ਨੇ, ਜਿਹੜਾ ਉਹਨਾਂ ਦਾ ਪੈਨਲ ਹੈ ਉਹਦੇ ਵਿੱਚ ਵੀ ਇਹ ਗੱਲਾਂ ਹੁਣ ਉਹਨਾਂ ਨੇ ਖੁਦ ਕਿਹਾ ਕਿ ਸਾਡੇ ਪੈਨਲ ਕੋਲੇ 15 ਜਿਹੜੀਆਂ ਪਾਰਟੀਆਂ ਨੇ ਪੋਲੀਟੀਕਲ, ਉਹਨਾਂ ਨੇ ਇਹਦਾ ਵਿਰੋਧ ਕੀਤਾ, 35 ਪਾਰਟੀਆਂ ਇਹਦੇ ਹੱਕ 'ਚ ਭੁਗਤੀਆਂ। ਹੁਣ 35 ਪਾਰਟੀਆਂ ਗਿਣਤੀ ਦੇ ਵਿੱਚ ਤਾਂ ਉਹਨਾਂ ਨੇ 35 ਕਰ ਲਈਆਂ, ਪਰ ਕਿਸੇ ਕੋਲ ਇੱਕ ਵੀ MLA ਨਹੀਂ, ਇੱਕ ਵੀ MP ਨਹੀਂ, ਤੇ ਉਹਨੂੰ ਹੁਣ ਕਿਸ ਤਰ੍ਹਾਂ ਤੁਸੀਂ ਪਾਰਟੀ ਗਿਣਨਾ ਹੈ ਜੀ? ਤੇ ਦੂਸਰੀ ਗੱਲ, ਜਿਹੜੀਆਂ ਪਾਰਟੀਆਂ ਨੇ ਵਿਰੋਧ ਕੀਤਾ ਹੁਣ ਉਹ ਵਿਰੋਧੀ ਧਿਰ 'ਚ ਨੇ, ਜਿਹਦੇ 'ਚ ਮੁੱਖ ਤੌਰ ਤੇ ਕਾਂਗਰਸ ਹੈ, ਅਖਿਲੇਸ਼ ਯਾਦਵ ਦੀ ਅਗਵਾਈ ਵਾਲੀ ਸਮਾਜਵਾਦੀ ਪਾਰਟੀ ਹੈ, ਫਿਰ ਮਮਤਾ ਬੈਨਰਜੀ ਦੀ ਜਿਹੜੀ ਆ ਉਹ ਪਾਰਟੀ ਹੈ, DMK ਹੈ, ਜਿਹੜੀਆਂ ਵੱਡੀਆਂ ਪਾਰਟੀਆਂ ਨੇ, ਆਮ ਆਦਮੀ ਪਾਰਟੀ ਹੈ। ਸੋ ਕਿਵੇਂ ਇਹ ਬਿੱਲ ਪਾਸ ਹੋਏਗਾ? ਪਹਿਲੀ ਗੱਲ ਤਾਂ ਇਹ ਸੰਭਵ ਨਹੀਂ। ਜਾਂ ਫਿਰ ਜਦੋਂ ਇਹ ਕਿਤੇ ਲੈ ਕੇ ਹੋ ਸਕਦਾ ਲੈ ਕੇ ਆਉਣ, ਜਿੱਦਾਂ ਤੁਸੀਂ ਕਿਹਾ ਕਿ ਸਰਦ ਰੁੱਤ ਦੇ ਸਮਾਗਮ 'ਚ ਅਜਲਾਸ 'ਚ ਲੈ ਕੇ ਆਉਣਗੇ, ਤੇ ਉਦੋਂ ਫਿਰ ਇਹ ਕਹਿਣਗੇ ਦੇਖੋ ਜੀ ਇਹਨਾਂ ਨੇ ਪਾਸ ਨਹੀਂ ਹੋ ਦਿੱਤਾ, ਅਸੀਂ ਤਾਂ ਬੜਾ ਭਲਾ ਕਰਦੇ ਸੀ, ਸਾਡਾ ਖਰਚਾ ਬਚਾਉਂਦੇ ਸੀ। ਹੁਣ ਇਹ ਸਮਝ ਨਹੀਂ ਆਉਂਦੀ ਵੀ ਇਹ ਖਰਚਾ ਬਚਾਉਂਦੇ ਆ ਕਿ ਖਰਚਾ ਵਧਾਉਂਦੇ ਆ। ਤੇ ਸੋ ਇਹ ਜਿਹੜਾ ਹੈ ਪ੍ਰੈਕਟੀਕਲੀ ਬਿਲਕੁਲ ਇਹ ਗੱਲ ਵਿਹਾਰਕ ਕਿਤੇ ਵੀ ਹੈ ਨਹੀਂ।
ਇਸ ਪਿੱਛੇ ਮਤਲਬ ਭਾਜਪਾ ਦੇ ਕੋਈ ਖਾਸ ਕੀ ਮੰਤਵ ਹੋ ਸਕਦੇ ਨੇ? ਕਿਉਂ ਉਹ ਵਾਰ-ਵਾਰ, ਜਿਵੇਂ ਬਹੁਤ ਸਾਰੀਆਂ ਗੱਲਾਂ, ਇੱਕ ਦੇਸ਼ ਇੱਕ ਭਾਸ਼ਾ, ਹਰੇਕ ਚੀਜ਼ ਨੂੰ ਇੱਕ ਦੇਸ਼ ਦੇ ਨਾਲ ਜੋੜਨਾ, ਇਸੇ ਤਰ੍ਹਾਂ ਇੱਕ ਦੇਸ਼ ਇੱਕ ਚੋਣ, ਕੋਈ ਖਾਸ ਜਿਹੜੇ ਬੀਜੇਪੀ ਦੇ ਇਹਦੇ ਨਾਲ ਜਿਹੜੇ ਮਕਸਦ ਨੇ ਉਹ ਜੁੜੇ ਹੋਏ ਨੇ? ਕੋਈ ਫਾਇਦਾ ਲੱਗਦਾ?
ਇਦਾਂ ਨਹੀਂ ਹੁੰਦਾ ਕਿ ਬੀਜੇਪੀ ਦੇ ਹੀ ਮਕਸਦ ਜੁੜੇ ਹੋਏ ਨੇ। ਕਈ ਗੱਲਾਂ 'ਚ, ਕਈ ਥਾਂ ਤੇ ਬੀਜੇਪੀ ਕਈ ਵਾਰੀ ਲਿਬਰਲ ਵੀ, ਐਸੀ ਗੱਲ ਨਹੀਂ। ਤੇ ਕਿਉਂਕਿ ਕਈ ਵਾਰੀ ਬੰਦੇ ਇਹੋ ਜਿਹੇ ਆ ਜਾਂਦੇ ਆ। ਬੀਜੇਪੀ ਦਾ ਜਦੋਂ ਅਟਲ ਬਿਹਾਰੀ ਵਾਜਪਾਈ ਦੋ ਵਾਰ, ਤਿੰਨ ਵਾਰ ਰਾਦਰ ਪ੍ਰਧਾਨ ਮੰਤਰੀ ਰਹਿ ਗਏ, ਬੀਜੇਪੀ ਤਾਂ ਉਦੋਂ ਵੀ ਸੀ। ਜਦੋਂ ਜਨਤਾ ਪਾਰਟੀ ਦੀ ਸਰਕਾਰ ਸੀ, ਉਦੋਂ ਵੀ ਮਰਾਰਜੀ ਦੇਸਾਈ ਸੀ, ਜਿਹੜੇ ਉਹ ਬੀਜੇਪੀ ਵਾਲੇ ਖੇਮੇ ਚੋਂ ਆਏ ਹੋਏ ਸੀ, ਜਨਸੰਘ ਦੇ ਖੇਮੇ ਚੋਂ, ਉਦੋਂ ਵੀ ਸੀ। ਪਰ ਇਹ ਹੈ ਕਿ ਹੁਣ ਜਿਹੜਾ ਇਹਨਾਂ ਨੂੰ ਨਵਾਂ ਇਹਨਾਂ ਦੇ ਹੱਥ ਜਿਹੜਾ ਹਰਬਾ ਲੱਗਿਆ ਕਿ ਅਸੀਂ ਇੱਕ ਰਾਸ਼ਟਰ ਦਾ ਜਿਹੜਾ ਨਾਅਰਾ ਦਈਏ, ਇਹ ਬੀਜੇਪੀ ਦੀ ਜਾਂ ਜਨਸੰਘ ਦੀ ਬਹੁਤ ਪੁਰਾਣੀ ਗੱਲ ਹੈ। ਸ਼ਿਆਮਾ ਪ੍ਰਸਾਦ ਮੁਖਰਜੀ ਵੇਲੇ ਦਾ ਇਹ ਨਾਅਰਾ ਦਿੱਤਾ ਹੋਇਆ, ਜਦੋਂ ਉਹ ਕਸ਼ਮੀਰ ਦੇ ਵਿੱਚ ਤਿਰੰਗਾ ਲੈ ਕੇ ਜਾ ਰਹੇ ਸੀ, ਝੁਲਾਉਣ ਜਾ ਰਹੇ ਸੀ। ਤੇ ਦੇਖੋ, ਰਾਸ਼ਟਰ ਤੋਂ ਕੋਈ ਜਿਹੜਾ ਹੈਗਾ ਮੁਨਕਰ ਨਹੀਂ ਹੁੰਦਾ। ਤੇ ਜਿਹੜਾ ਨੇਸ਼ਨ ਸਟੇਟ ਦਾ ਕਨਸੈਪਟ ਹੈ, ਉਹ ਤਾਂ ਖੈਰ ਇਹਨਾਂ ਦਾ ਨਹੀਂ ਹੈ, ਉਹ ਤਾਂ ਵਰਲਡ ਲੈਵਲ ਤੇ ਜਿਹੜਾ ਨੇਸ਼ਨ ਸਟੇਟ ਦਾ ਕਨਸੈਪਟ ਹੈ, ਉਹ ਤਾਂ ਚੱਲੇ ਹੀ ਆ ਰਿਹਾ ਤੇ ਉਹ ਤਾਂ ਹੁਣ ਵੀ ਹੈਗਾ, ਉਹ ਫੇਰ ਵੀ ਰਹਿਣਾ, ਉਹਦੇ 'ਚ ਕੋਈ ਫਰਕ ਨਹੀਂ ਜਿਹੜਾ ਪੈਣਾ। ਪਰ ਇਹ ਹੈ ਕਿ ਉਹਨੂੰ ਇੱਕ ਨਾਅਰਾ ਬਣਾ ਕੇ ਵੱਧ ਤੋਂ ਵੱਧ ਸਮਾਂ ਸੱਤਾ 'ਚ ਰਹਿਣ ਦੀ ਕੋਸ਼ਿਸ਼ ਕਰਦੇ ਆ। ਤੇ ਪਰ ਹੁਣ ਕੀਤਾ ਕੀ ਹੈ? ਬੀਜੇਪੀ ਜਦੋਂ ਪਹਿਲੀ ਵਾਰੀ ਇਹ ਨਾਅਰਾ ਲੈ ਕੇ ਆਈ ਸੀ ਕਿ ਅਸੀਂ ਸਵਦੇਸ਼ੀ ਤੇ ਜ਼ੋਰ ਦੇਵਾਂਗੇ, 2014 ਦੇ ਵਿੱਚ ਜਦੋਂ ਸੱਤਾ 'ਚ ਆਈ, ਹਾਲਾਂਕਿ ਵਾਜਪਾਈ ਜੀ ਨੇ ਵੀ 5 ਸਾਲ ਪਹਿਲਾਂ, 13 ਮਹੀਨੇ, ਇਸ ਤੋਂ ਬਾਅਦ 5 ਸਾਲ ਲਗਾਤਾਰ ਰਾਜ ਕੀਤਾ, ਉਦੋਂ ਵੀ ਇਹ ਗੱਲਾਂ ਚੱਲਦੀਆਂ ਰਹੀਆਂ। ਤੇ ਪਰ ਕੀਤਾ ਕੀ? ਕਾਰਪੋਰੇਟ ਘਰਾਣਿਆਂ ਦੀ ਸੇਵਾ ਕੀਤੀ, ਵੱਡੇ ਕਾਰਪੋਰੇਟ ਘਰਾਣਿਆਂ ਨੂੰ ਠੇਕੇ ਦਿੱਤੇ, ਵੱਡੇ ਕਾਰਪੋਰੇਟ ਘਰਾਣਿਆਂ ਨੂੰ ਕੰਮ ਦਿੱਤੇ। ਇੱਥੋਂ ਤੱਕ ਕਿ ਟੋਲ ਪਲਾਜ਼ਾ ਤੱਕ ਵੀ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਸੀ ਉਹ ਸੀ, ਪੈਟਰੋਲ ਪੰਪਾਂ ਤੱਕ ਵੀ ਜਿਹੜਾ ਆਊਟਲੈਟ ਹੈ ਉਹ ਵੀ ਵੱਡੇ ਕਾਰਪੋਰੇਟ ਜਿਹੜੇ ਘਰਾਣੇ ਆ ਇੰਡੀਆ ਦੇ ਉਹਨਾਂ ਨੂੰ ਦਿੱਤੇ। ਉਹ ਤੁਸੀਂ ਸਵਦੇਸ਼ੀ ਵਾਲੀ ਗੱਲ ਛੱਡ ਕੇ ਇਹ ਕੀਤੀ। ਦੂਜੇ ਪਾਸੇ ਫਿਰ ਡਿਸਇਨਵੈਸਟਮੈਂਟ, ਜਦੋਂ ਨਰਸਿਮਹਾ ਰਾਓ ਦੀ ਅਗਵਾਈ ਵਾਲੀ ਜਦੋਂ ਸਰਕਾਰ ਸੀ, ਮਨਮੋਹਨ ਸਿੰਘ ਜਦੋਂ ਖਜ਼ਾਨਾ ਮੰਤਰੀ ਸੀ, ਉਦੋਂ ਇਹ ਕਨਸੈਪਟ ਇਹ ਫਲੋਟ ਹੋਇਆ ਆਈਡੀਆ ਡਿਸਇਨਵੈਸਟਮੈਂਟ ਦਾ। ਉਦੋਂ ਸਭ ਤੋਂ ਵੱਧ ਰੌਲਾ ਪਾਉਣ ਵਾਲੇ, ਜਲੂਸ ਕੱਢਣ ਵਾਲੇ ਕਿ ਦੇਸ਼ ਵੇਚਤਾ, ਦੇਸ਼ ਵੇਚਤਾ, ਉਦੋਂ ਬੀਜੇਪੀ ਵਾਲੇ ਸੀ। ਤੇ ਹੁਣ ਇਹਨਾਂ ਨੇ 50% ਤੋਂ ਵੀ ਵਧਾਤੀ ਕਿ ਡਿਸਇਨਵੈਸਟਮੈਂਟ ਕਰੋ ਜੀ, ਕੋਈ ਸਾਡਾ ਕੋਈ ਮਸਲਾ ਨਹੀਂ, ਕੋਈ ਸਾਡੇ ਰਤਨ ਨਹੀਂ। ਆਰਮੀ ਨੂੰ ਵੀ ਪ੍ਰਾਈਵੇਟ ਕਰਨ ਦੀ ਗੱਲ ਚੱਲ ਪਈ ਆ, ਅਗਨੀਵੀਰ ਯੋਜਨਾ ਸ਼ੁਰੂ ਕਰਤੀ। ਸੋ ਇਹ ਜਿਹੜਾ ਨਾ ਇੱਕ ਉਹ ਜਿਹੜਾ ਇੱਕ ਫਾਲਸ ਇਹਨਾਂ ਨੇ ਸਿਰਜਿਆ ਹੋਇਆ ਸੀ ਰਾਸ਼ਟਰਵਾਦ ਦਾ, ਉਹ ਤਾਂ ਗਿਆ ਭਰਮ ਟੁੱਟ ਲੋਕਾਂ ਦਾ। ਉਹ ਪਤਾ ਲੱਗ ਗਿਆ ਇਹਨਾਂ ਚੋਣਾਂ ਤੋਂ ਬਾਅਦ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਦੀ ਸੇਵਾ ਕੀਤੀ ਹੈ, ਕਿਵੇਂ ਉਹਨਾਂ ਦੇ ਹੱਕ 'ਚ ਜਾ ਕੇ ਖੜਦੇ ਰਹੇ ਨੇ। Make in India, Make in India ਦਾ ਰੌਲਾ ਪਾਇਆ ਸੀ ਤੇ ਇੱਕ ਪ੍ਰੋਡਕਟ ਦੱਸ ਦੇਣ ਮੇਕ ਇਨ ਇੰਡੀਆ ਦਾ ਜਿਹੜਾ ਉਸ ਲੈਵਲ ਤੇ ਪਹੁੰਚਿਆ ਹੋਵੇ, ਵਰਲਡ ਕਲਾਸ ਲੈਵਲ ਤੇ ਜਿਹੜਾ ਕੋਈ ਪ੍ਰੋਡਕਟ ਪਹੁੰਚਿਆ ਹੋਵੇ। ਸੋ ਇਸ ਤਰ੍ਹਾਂ ਦਾ ਜਦੋਂ ਉਹ ਸਾਰਾ ਗੱਲ ਖਤਮ ਹੋ ਗਈ। ਤੇ ਫਿਰ ਹੁਣ ਇਹ ਜਿਹੜੀ ਇੱਕ ਖਾਸ ਤਰ੍ਹਾਂ ਦਾ ਇੱਕ ਆਈਡੀਆ, ਜਿਹੜਾ ਹਿੰਦੂਇਜ਼ਮ ਦਾ ਆਈਡੀਆ ਕਹਿ ਲਓ, ਹਿੰਦੂ ਪੱਤਾ ਕਹਿ ਲਓ, ਹੋਰ ਮੈਂ ਚਲੋ ਇਸ ਤਰ੍ਹਾਂ ਇਸ ਨੂੰ ਸਖਤੀ ਨਾਲ ਇਹ ਗੱਲ ਨਹੀਂ ਕਰਦਾ, ਤੇ ਕਿਉਂਕਿ ਹਿੰਦੂ ਤਾਂ ਜੇ ਮੋਦੀ ਨੂੰ ਹਰਾਉਣ ਵਾਲੇ ਵੀ ਤਾਂ ਹਿੰਦੂ ਹੀ ਨੇ ਨਾ ਜੀ, ਤੇ ਇਸ ਕਰਕੇ ਉਹਨੂੰ ਇੱਕ ਰਿਲੀਜੀਅਸ ਐਂਗਲ ਤੋਂ ਨਹੀਂ ਇਸ ਨੂੰ ਗੱਲ ਨੂੰ ਇਦਾਂ ਆਪਾਂ ਲੈ ਸਕਦੇ। ਪਰ ਇਹ ਵੀ ਕਿਉਂਕਿ ਪਰ ਉਹ ਕਾਰਡ ਇਹ ਖੇਡਣ ਦੀ ਕੋਸ਼ਿਸ਼ ਕੀਤੀ। ਫਿਰ ਇਹ ਅੰਧ ਰਾਸ਼ਟਰਵਾਦ ਵਾਲੀ ਕਿ ਚਲੋ ਸ਼ਾਇਦ ਇਸ ਤੇ ਗੱਲ ਜੁੜ ਜੇ, ਇਸ ਤੇ ਆ ਕੇ ਕਿਤੇ ਗੱਲ ਨਿਬੜ ਜੇ। ਤੇ ਤੁਸੀਂ ਜਿਹੜੇ ਇੰਟਰਨੈਸ਼ਨਲੀ ਹੋਰ ਵੱਡੇ ਪੰਗੇ ਲਈ ਜਾਂਦੇ ਹੋ, ਆਪਣੇ ਦੇਸ਼ ਦੇ ਵਿੱਚ ਤੁਸੀਂ ਇਸ ਤਰ੍ਹਾਂ ਦੇ ਤੁਸੀਂ ਚੱਕਰਾਂ 'ਚ ਜਿਹੜਾ ਹੈ ਪਏ ਹੋਏ ਹੋ। ਸੋ ਇਹਦੇ 'ਚ ਜਿਹੜਾ ਹੈ ਬੀਜੇਪੀ ਨੂੰ ਜਿਹੜਾ ਹੈਗਾ ਅਲਟੀਮੇਟਲੀ ਉਹ ਨੁਕਸਾਨ ਹੀ ਹੋਣਾ ਹੈ, ਕਿਉਂਕਿ ਬੀਜੇਪੀ ਨੇ ਪਹਿਲਾਂ ਇਹ ਗੱਲ ਦੇਖੀ ਹੈ ਕਿ ਕੋਲੀਸ਼ਨ ਤੋਂ ਬਿਨਾਂ ਤਾਂ ਇੱਥੇ ਕੰਮ ਚੱਲਦਾ ਨਹੀਂ, ਇੱਕ ਆਈਡੀਆ ਜਿਹੜਾ ਇੱਥੇ ਚੱਲ ਨਹੀਂ ਸਕਦਾ। ਤੇ ਪਰ ਫੇਰ ਵਾਰ-ਵਾਰ ਉਹ ਇੱਕ ਰਾਸ਼ਟਰ ਇੱਕ ਸਾਰੀ ਗੱਲ ਲਿਆ ਕੇ ਤੇ ਇਹਨੂੰ ਵੈਸੇ ਹੀ ਇੱਕ ਧਿਰ ਨੂੰ ਜਾਂ ਇਹ ਕਹਿ ਲਓ ਉਹਨੂੰ ਐਕਸਪਲੋਇਟ ਕਰਨ ਦੀ ਗੱਲ ਹੈ, ਹੋਰ ਇਸ ਤੋਂ ਵੱਧ ਕੁਝ ਨਹੀਂ ਹੈ।
ਇਹ ਵੀ ਕਹਿੰਦੇ ਕਿ ਮੋਦੀ ਰਸ਼ੀਆ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਉਹਦੇ ਤੋਂ ਬੜੇ ਪ੍ਰਭਾਵਿਤ ਨੇ, ਵਲਾਦੀਮੀਰ ਪੁਤਿਨ, ਉਹੀ ਨੀਤੀ ਭਾਰਤ ਦੇ ਵਿੱਚ ਲਾਗੂ ਕਰਨਾ ਚਾਹੁੰਦੇ ਨੇ, ਨਾ ਹੀ ਕੋਈ ਚੋਣ ਹੋਵੇ, ਨਾ ਹੀ ਕੋਈ ਬੋਲੇ। ਮਤਲਬ ਇਹ ਮੰਨਿਆ ਜਾਂਦਾ ਹੈ, ਇਹ ਚਰਚਾਵਾਂ ਵੀ ਚੱਲਦੀਆਂ ਨੇ ਕਿ ਪੁਤਿਨ ਤੋਂ ਬਹੁਤ ਪ੍ਰਭਾਵਿਤ ਨੇ, ਇਸੇ ਲਈ One Nation One Election ਦਾ ਕਨਸੈਪਟ ਆਇਆ।
ਨਹੀਂ, ਰਸ਼ੀਆ ਦੇ ਵਿੱਚ ਤਾਂ ਵਨ ਨੇਸ਼ਨ ਵਨ ਉਹ ਹੈ ਹੀ ਨਹੀਂ। ਰਸ਼ੀਆ ਦਾ ਤਾਂ ਬਿਲਕੁਲ ਹੀ ਅਲੱਗ ਕਿਸਮ ਦਾ ਹੈ। ਰਸ਼ੀਆ ਦਾ ਜੇ ਤੁਸੀਂ ਪਿਛਲਾ ਇਤਿਹਾਸ ਦੇਖੋ ਸਾਰਾ, ਜਦੋਂ USSR ਟੁੱਟਦਾ ਹੈ, ਉਸ ਤੋਂ ਬਾਅਦ ਉੱਥੇ ਜਿਹੜਾ ਹੈਗਾ ਕਨਸੈਪਟ ਬਦਲਿਆ। ਇਸ ਤੋਂ ਪਹਿਲਾਂ ਇਹ ਗੱਲ ਚਰਚਾ ਚੱਲੀ ਸੀ ਕਿ ਉਹ ਅਮਰੀਕਾ ਵਾਲਾ ਮਾਡਲ ਲਿਆਉਣਾ ਚਾਹੁੰਦੇ ਆ, ਯੂਨਿਟਰੀ ਜਿਹੜੀ ਹੈਗੀ ਹੈ ਪ੍ਰੈਜ਼ੀਡੈਂਸ਼ੀਅਲ ਫਾਰਮ ਆਫ ਗਵਰਨਮੈਂਟ ਲਿਆਉਣਾ ਚਾਹੁੰਦੇ ਆ, ਤਾਂ ਕਿ ਵੀ ਉਹ ਖੁਦ ਰਾਸ਼ਟਰਪਤੀ ਬਣਨਾ ਚਾਹੁੰਦੇ ਆ ਕਿ ਰਾਸ਼ਟਰਪਤੀ ਦੀ ਹੀ ਚੋਣ ਹੋਵੇ, ਬਾਕੀ ਚੋਣਾਂ ਹੋਣ ਹੀ ਨਾ। ਤੇ ਫਿਰ ਜੇ ਉਦਾਂ ਦਾ ਲਿਆਉਣਗੇ, ਫਿਰ ਤੁਹਾਨੂੰ ਫੈਡਰਲ ਆਪਦਾ ਸਿਸਟਮ ਮਜ਼ਬੂਤ ਕਰਨਾ ਪਊਗਾ। ਤੇ ਇਹ ਜਿਹੜਾ ਨਾ ਇਹ ਤਾਂ ਐਵੇਂ ਕਹਿਣ ਦੀਆਂ ਗੱਲਾਂ ਨੇ। ਤੇ ਵਲਾਦੀਮੀਰ ਪੁਤਿਨ ਤੋਂ ਉਹ ਕਿਸੇ ਲੈਵਲ ਤੱਕ ਜਾਂ ਕਿਸੇ ਤਰੀਕੇ ਨਾਲ ਪ੍ਰਭਾਵਿਤ ਹੋ ਸਕਦੇ ਆ, ਇਹ 'ਚ ਕੋਈ ਗੱਲ ਨਹੀਂ, ਪਰ ਉੱਥੇ ਦਾ ਤੇ ਇੱਥੇ ਦਾ ਜਿਹੜਾ ਹੈਗਾ ਚੋਣ ਸਿਲਸਿਲਾ, ਲੋਕਾਂ ਦਾ ਵੋਟਾਂ ਪਾਉਣ ਦਾ ਢੰਗ ਤਰੀਕਾ ਹੋਰ ਸਾਰਾ ਕੁਝ ਵੱਖਰਾ ਹੈ। ਲੋਕਾਂ ਦਾ ਨੈਸ਼ਨਲਿਜ਼ਮ ਉੱਥੇ ਵੱਖਰਾ ਹੈ, ਇੱਥੇ ਹੋਰ ਤਰ੍ਹਾਂ ਦਾ ਨੈਸ਼ਨਲਿਜ਼ਮ ਹੈ, ਉੱਥੇ ਹੋਰ ਤਰ੍ਹਾਂ ਦਾ ਨੈਸ਼ਨਲਿਜ਼ਮ। ਸੋ ਇਹ ਜਿਹੜੀ ਗੱਲ ਇਦਾਂ ਨਹੀਂ ਇੱਥੇ ਜਿਹੜੀ ਪੁੱਗਦੀ, ਤੇ ਉੱਥੇ ਦਾ ਤੇ ਇੱਥੇ ਦਾ ਆਪਾਂ ਇਦਾਂ ਕੰਪੈਰੀਜ਼ਨ ਕਰਕੇ ਜਿਹੜਾ ਨਹੀਂ ਦੇਖ ਸਕਦੇ।
ਬੀਜੇਪੀ ਦਾ ਜਿਹੜਾ ਰਾਸ਼ਟਰਵਾਦੀ ਏਜੰਡਾ ਹੈ, ਉਹਦਾ ਨਜ਼ਰੀਆ ਕੀ ਹੈ? ਕਿਸ ਤਰੀਕੇ ਨਾਲ ਬੀਜੇਪੀ ਰਾਸ਼ਟਰਵਾਦੀ ਏਜੰਡੇ ਤੇ ਕੰਮ ਕਰਦੀ ਹੈ? ਕਿਉਂਕਿ ਵਾਰ-ਵਾਰ ਇਹੀ ਚੀਜ਼ ਸੁਣਨ ਨੂੰ ਮਿਲਦੀ ਹੈ ਕਿ ਭਾਜਪਾ ਰਾਸ਼ਟਰਵਾਦੀ ਹੋ ਕੇ ਸੋਚਦੀ ਹੈ, ਉਸ ਤਰੀਕੇ ਨਾਲ ਕੰਮ ਕਰਦੀ ਹੈ।
ਦੇਖੋ, ਹੁਣ ਤੱਕ ਜਿਹੜਾ ਸੀ ਬੀਜੇਪੀ ਦੇ ਪਿੱਛੇ ਇੱਕ ਜਿਹੜੀ ਬਹੁਤ ਵੱਡਾ ਜਿਹੜਾ ਥਿੰਕ ਟੈਂਕ ਹੈ, ਮੰਨਿਆ ਜਾਂਦਾ ਵੀ ਆਰਐਸਐਸ ਉਹਦਾ ਥਿੰਕ ਟੈਂਕ ਸੀ। ਤੇ ਪਰ ਪਿਛਲੇ ਸਮੇਂ ਤੋਂ ਜਿਹੜੇ ਆਰਐਸਐਸ ਆਗੂਆਂ ਦੇ ਬਿਆਨ ਆਏ ਨੇ, ਵੱਡੇ ਆਗੂਆਂ ਦੇ, ਈਵਨ ਮੋਹਨ ਭਾਗਵਤ ਦੇ, ਉੱਥੋਂ ਇਹ ਲੱਗਦਾ ਕਿ ਨਹੀਂ, ਹੁਣ ਇਸ ਤਰ੍ਹਾਂ ਦੀ ਗੱਲ ਜਿਹੜੀ ਹੈ ਉਹ ਨਹੀਂ ਰਹੀ। ਜਿਹੜਾ ਨੈਸ਼ਨਲਿਜ਼ਮ ਵਾਲਾ ਉਹ ਆਈਡੀਆ ਜਿਹੜਾ ਆਰਐਸਐਸ ਦਾ, ਉਹ ਜਿਹੜਾ ਹੈ ਹੁਣ ਉਹਨਾਂ ਕੋਲੇ ਨਹੀਂ ਰਿਹਾ। ਤੇ ਕਿਉਂਕਿ ਜਿਹੜਾ ਆਰਐਸਐਸ ਦਾ ਸਭ ਤੋਂ ਵੱਡਾ ਵਿਚਾਰ ਤਾਂ ਸਵਦੇਸ਼ੀ ਵਾਲਾ ਸੀ। ਸਵਦੇਸ਼ੀ ਵਾਲਾ ਜਿਹੜਾ ਸਭ ਤੋਂ ਪਹਿਲਾਂ ਛੱਡਿਆ, ਬੀਜੇਪੀ ਨੇ ਛੱਡਿਆ ਜਾਂ ਇਹ ਕਰੋ ਕਿ ਐਨਡੀਏ ਸਰਕਾਰ ਨੇ ਛੱਡਿਆ। ਤੇ ਹੁਣ ਉਹ ਨਵਾਂ ਪੋਲੀਟੀਕਲੀ ਆਈਡੀਆ ਜਿਹੜਾ ਹੈ ਕੀ ਲੈ ਕੇ ਆਉਣਗੇ?
ਜੇ ਜਿਹੜੀ ਇਹ One Nation One Election ਦੀ ਜਦੋਂ ਇਹ ਗੱਲ ਕਰਦੇ ਆ, ਇਹ 'ਚ ਕੀ ਗਰੰਟੀ ਹੈ ਵੀ ਸਾਰਿਆਂ ਦੇ ਵਿੱਚ ਹੀ ਜਿਹੜੀਆਂ ਸਟੇਟਸ ਨੇ ਉੱਥੇ ਜਿਹੜੀਆਂ ਬੀਜੇਪੀ ਦੀਆਂ ਸਰਕਾਰਾਂ ਆਉਣਗੀਆਂ? ਜੇ ਹੁਣ ਇੰਨਾ ਡੈਂਟ ਪੈ ਸਕਦਾ ਹੈ, ਇਹਦਾ ਕੋਈ ਉਮੀਦ ਨਹੀਂ ਸੀ। 400 ਪਾਰ ਦਾ ਇਹਨਾਂ ਨੇ ਨਾਅਰਾ ਦਿੱਤਾ ਸੀ ਨਾ ਬੀਜੇਪੀ ਨੇ, ਤੇ ਉਹ ਰਹਿ ਕਿੱਥੇ ਗਿਆ ਕਿ ਮਤਲਬ ਕਿ ਮੁਕੰਮਲ ਬਹੁਮਤ ਤੇ ਵੀ ਨਹੀਂ ਪਹੁੰਚੇ। ਹਾਂਜੀ, ਜਿੰਨਾ ਕੁ ਚਾਹੀਦਾ ਸੀ, ਜਿਹਨੂੰ ਸਪਸ਼ਟ ਬਹੁਮਤ ਕਹਿੰਦੇ ਆ, ਤੇ ਉਹਨੂੰ ਅਲਾਈ ਦਾ ਸਹਾਰਾ ਲੈ ਕੇ ਸਰਕਾਰ ਜਿਹੜੀ ਉਹ ਚਲਾਉਣੀ ਪੈ ਰਹੀ ਹੈ। ਸੋ ਇਹ ਜਿਹੜਾ ਹੈ ਇਸ ਤਰ੍ਹਾਂ ਕੰਮ ਨਹੀਂ ਚੱਲ ਸਕਦਾ ਭਾਰਤ ਵਰਗੇ ਦੇਸ਼ ਦੇ ਵਿੱਚ।
ਭਾਰਤੀ ਚੋਣ ਪ੍ਰਣਾਲੀ ਕਿਵੇਂ ਕੰਮ ਕਰਦੀ ਹੈ, ਥੋੜ੍ਹਾ ਜਿਹਾ ਜਾਣਨਾ ਚਾਹਾਂਗੇ। ਕੀ ਕੀ ਮਾਪਦੰਡ ਨੇ ਭਾਰਤੀ ਚੋਣ ਪ੍ਰਣਾਲੀ ਦੇ?
ਨਹੀਂ ਦੇਖੋ, ਮਾਪਦੰਡ ਤਾਂ ਇਹਦੇ 'ਚ ਕੋਈ ਨਹੀਂ, ਸਿੰਪਲ ਹੈ ਤਾਂ ਗੱਲ ਕਿ 5 ਸਾਲ ਬਾਅਦ ਚੋਣ ਹੋਣੀ ਹੈ, 5 ਸਾਲ ਤੋਂ ਪਹਿਲਾਂ ਉਹਦੀ ਨੋਟੀਫਿਕੇਸ਼ਨ ਹੋਣੀ ਹੈ। ਟੀਐਨ ਸੇਸ਼ਨ ਤੋਂ ਪਹਿਲਾਂ ਜਿਹੜਾ ਸੀ ਇਲੈਕਸ਼ਨ ਕਮਿਸ਼ਨ ਨੂੰ ਕੋਈ ਨਹੀਂ ਸੀ ਜਾਣਦਾ। ਉਦੋਂ ਕਾਂਗਰਸ ਦੀ ਸਰਕਾਰ ਜ਼ਿਆਦਾ ਰਹਿੰਦੀ ਸੀ, ਕਿਉਂਕਿ ਕਾਂਗਰਸ 47 ਤੋਂ ਬਾਅਦ ਹੀ ਸੱਤਾ 'ਚ ਰਹੀ। ਉਸ ਵੇਲੇ ਕਿਉਂਕਿ ਕਾਂਗਰਸੀ ਜਿਹੜੀ ਹੈ ਜੰਗੇ ਆਜ਼ਾਦੀ ਦੇ ਵਿੱਚ ਅੱਗੇ ਸੀ, ਭਾਵੇਂ ਉਹ ਗਾਂਧੀ ਸੀ, ਨਹਿਰੂ ਸੀ, ਪਟੇਲ ਸੀ। ਉਦੋਂ ਬੀਜੇਪੀ ਤਾਂ ਖੈਰ ਹੈ ਹੀ ਨਹੀਂ ਸੀ, ਜਨਸੰਘ ਸੀ, ਪਰ ਜਨਸੰਘ ਨੇ ਕਿਤੇ ਉਸ ਤਰ੍ਹਾਂ ਹਿੱਸਾ ਨਹੀਂ ਸੀ ਲਿਆ ਆਜ਼ਾਦੀ ਦੀ ਲੜਾਈ 'ਚ, ਤੇ ਜੇ ਲਿਆ ਵੀ ਹੋਊਗਾ ਤਾਂ ਕਿਤੇ ਉਹਦੀ ਕੋਈ ਬਹੁਤੀ ਜਿਹੜੀ ਹੈਗੀ ਚਰਚਾ ਨਹੀਂ ਸੀ ਕਿਤੇ। ਇਸ ਕਰਕੇ ਕਾਂਗਰਸ ਉਸੇ ਦੀ ਖੱਟੀ ਖਾਂਦੀ ਰਹੀ ਜਿਹੜਾ ਉਹਨੇ ਜੰਗੇ ਆਜ਼ਾਦੀ ਦੇ ਵਿੱਚ ਜਿਹੜਾ ਹਿੱਸਾ ਲਿਆ, ਭਾਵੇਂ ਗਾਂਧੀ ਨੇ ਡਾਂਡੀ ਮਾਰਚ ਕੀਤਾ ਜਾਂ ਹੋਰ ਗੱਲਾਂ ਕੀਤੀਆਂ। ਤੇ ਹੁਣ ਉਸ ਤੋਂ ਬਾਅਦ ਸੇਸ਼ਨ ਤੋਂ ਬਾਅਦ ਜੋ ਸੇਸ਼ਨ ਨੇ ਕਿਹਾ ਵੀ ਚੋਣ ਕਮਿਸ਼ਨ ਕੋਲੇ ਸੰਵਿਧਾਨ ਦੇ ਮੁਤਾਬਕ ਤਾਂ ਬਹੁਤ ਜ਼ਿਆਦਾ ਅਧਿਕਾਰ ਨੇ, ਤੇ ਫਿਰ ਉਹਨੇ ਸਰਕਾਰ ਦੀ ਬਾਂਹ ਮਰੋੜੀ ਜਦੋਂ ਜਿਹੜੀ ਉਦੋਂ ਸੱਤਾ ਦੇ ਵਿੱਚ ਸੀ, ਫਿਰ ਪਤਾ ਲੱਗਿਆ ਕਿ ਵਾਕਈ ਚੋਣ ਕਮਿਸ਼ਨ ਨੂੰ ਤਾਂ ਬਹੁਤ ਅਧਿਕਾਰ ਦਿੱਤੇ ਹੋਏ ਨੇ। ਫਿਰ ਹਰ ਸਾਲ 5 ਸਾਲ ਬਾਅਦ ਜਦੋਂ ਕਿਸੇ ਵੀ ਸੂਬੇ ਦੀ ਹੋ ਜਾਂਦੀ ਹੈ ਤਾਂ ਉਹਦਾ ਕੰਮ ਤਾਂ ਸਿਰਫ ਚੋਣ ਕਰਾਉਣਾ ਹੈ। ਤੇ ਸੂਬੇ ਦੀ ਸਰਕਾਰ ਭੰਗ ਕਰਨ ਦਾ ਜਿਹੜਾ ਅਧਿਕਾਰ ਹੈ ਉਹ ਜਿਹੜਾ ਹੈਗਾ ਉਹ ਕੇਂਦਰ ਕੋਲੇ ਹੈ। ਕੇਂਦਰ ਉਹਨੂੰ ਬਕਾਇਦਾ ਉਹਦੇ ਤੇ ਲਿਆ ਕੇ ਪਾਰਲੀਮੈਂਟ ਦੇ ਵਿੱਚ ਉਹਦਾ ਬਿੱਲ ਪਾਸ ਕਰਦੀ ਹੈ ਤੇ ਉਹ ਸਾਰਾ ਇਸ ਤਰ੍ਹਾਂ ਹੁੰਦਾ। ਜੇ ਕਿਤੇ ਪਹਿਲਾਂ ਹੋਵੇ, ਜੇ ਜਾਂ ਕਿਤੇ ਫਰਜ਼ ਕੀਤਾ ਸਰਕਾਰ ਇਸ ਕਰਕੇ ਨਹੀਂ ਚੱਲ ਸਕਦੀ, ਕੋਲੀਸ਼ਨ ਹੈ, ਜਿਵੇਂ ਪਿੱਛੇ ਸਮੇਂ ਦੇ ਦੌਰਾਨ ਹੋਇਆ, ਭਾਵੇਂ ਮਹਾਰਾਸ਼ਟਰ 'ਚ ਹੋਇਆ, ਭਾਵੇਂ ਬਿਹਾਰ 'ਚ ਹੋਇਆ, ਕਿ ਕਦੇ ਇੱਕ ਗਰੁੱਪ ਦੂਜੀ ਪਾਰਟੀ ਨਾਲ ਚਲਿਆ ਗਿਆ, ਕਦੇ ਦੂਜੀ ਪਾਰਟੀ ਨਾਲ, ਮੁੱਖ ਮੰਤਰੀ ਬਦਲ ਗਿਆ, ਤੇ ਉਦੋਂ ਬਾਅਦ ਜੇ ਕਿਸੇ ਗੱਲ ਸਿਰੇ ਤੇ ਨਹੀਂ ਚੜ੍ਹਦੀ ਤਾਂ ਫਿਰ ਉੱਥੇ ਚੋਣਾਂ ਦਾ ਐਲਾਨ ਹੋ ਜਾਂਦਾ। ਤੇ ਉਹਦਾ ਸਿਰਫ ਇੱਕ ਸਿੰਪਲ ਉਹਦੀ ਤਾਂ ਡਿਊਟੀ ਇੰਨੀ ਹੈ ਕਿ ਜਿਹੜੀ ਹੈਗੀਆਂ ਨਿਰਪੱਖ, ਫੇਅਰ, ਜਿਹੜੀਆਂ ਸਾਫ਼ ਸੁਥਰੀਆਂ ਚੋਣਾਂ ਕਰਾਉਣਾ।
ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ ਸਾਨੂੰ ਜੁੜਨ
ਹਾਂਜੀ, ਧੰਨਵਾਦ।
ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼। One Nation One Election ਦਾ ਮੁੱਦਾ ਇਨ੍ਹੀਂ ਦਿਨੀਂ ਭਾਰਤ ਦੇ ਵਿੱਚ ਭਖਿਆ ਹੋਇਆ ਹੈ। ਹਾਲਾਂਕਿ ਬਹੁਤ ਸਾਰੀਆਂ ਗੁੰਝਲਦਾਰ ਪ੍ਰਕਿਰਿਆਵਾਂ ਦੇ ਵਿੱਚੋਂ ਇਹ ਜਿਹੜਾ ਪ੍ਰਸਤਾਵ ਹੈ ਇਹਨੂੰ ਲੰਘਣਾ ਪੈ ਸਕਦਾ ਹੈ। ਇੰਨੀ ਆਸਾਨੀ ਦੇ ਨਾਲ ਇਸ ਨੂੰ ਲਾਗੂ ਨਹੀਂ ਕਰਾਇਆ ਜਾ ਸਕਦਾ। ਬਹੁਤ ਸੋਚ ਵਿਚਾਰ ਤੋਂ ਬਾਅਦ ਤੇ ਬਹੁਤ ਵਿਰੋਧ ਤੋਂ ਬਾਅਦ ਇਹ ਜਿਹੜਾ ਪ੍ਰਸਤਾਵ ਹੈ ਅੱਗੇ ਵਧ ਸਕਦਾ ਹੈ। ਸੋ ਅਗਲੇ ਐਪੀਸੋਡ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, Satluj TV.